ਟ੍ਰੈਫਿਕ ਨੂੰ ਘਟਾਉਣ ਦੇ ਲਈ ਜੋ ਹੈ ਇਹ ਪੁਲ ਬਣਾਇਆ ਗਿਆ ਸੀਗਾ ਤਾਂ ਕਿ ਟ੍ਰੈਫਿਕ ਤੋਂ ਬਚਿਆ ਜਾ ਸਕੇ, ਤਾਂ ਇਹ ਖਿਲਵਾੜ ਲੋਕਾਂ ਦੀ ਜਾਨਾਂ ਦੇ ਨਾਲ ਹੋ ਰਿਹਾ ਹੈ। ਖੁਸ਼ਕਿਸਮਤੀ ਸੀਗੀ ਹਰ ਇੱਕ ਦੀ ਕਿ ਨੀਚੇ ਕੋਈ ਇਨਸਾਨ ਨਹੀਂ ਖੜਾ ਸੀਗਾ। ਇਹ ਵੀ ਬਹੁਤ ਵੱਡੀ ਗੱਲ ਹੈ ਕਿ slab ਹੀ ਨਵੇਂ ਪੁਲ ਤੋਂ ਗਿਰ ਜਾਂਦੀ ਹੈ ਨੀਚੇ। ਇਸ slab ਨੂੰ ਇੱਥੇ ਦੁਬਾਰਾ ਤੋਂ ਇੰਸਟਾਲ ਕਰ ਦਿੱਤਾ, ਕਿਸੇ ਤਰੀਕੇ ਦੇ ਨਾਲ ਜੁਗਾੜ ਲਗਾਇਆ ਗਿਆ ਹੈ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Daily Post Punjabi, ਮੈਂ ਹਾਂ ਅੰਚਲ ਜੱਗੀ। ਅੱਜ ਅਸੀਂ ਦੁਬਾਰਾ ਤੋਂ ਤੁਹਾਨੂੰ ਇੱਥੇ ਲੈ ਕੇ ਮੌਜੂਦ ਹਾਂ। ਤਸਵੀਰਾਂ ਤੁਹਾਨੂੰ ਦਿਖਾਵਾਂਗੇ ਕਿ ਜਿਹੜੀ slab ਗਿਰ ਚੁੱਕੀ ਸੀਗੀ, ਨਵਾਂ ਐਲੀਵੇਟਿਡ ਪੁਲ ਬਣਿਆ ਸੀ, ਉੱਥੋਂ ਦੀ ਜਿਹੜੀ slab ਜੋ ਗਿਰੀ ਸੀਗੀ, ਤਾਂ ਸਵਾਲ ਵੱਡੇ ਉੱਠਦੇ ਨੇ। ਮੈਂ ਕਹਾਂਗੀ ਆਪਣੇ ਕੈਮਰਾਮੈਨ ਨੂੰ ਕਿ ਇੱਕ ਵਾਰ ਤਸਵੀਰਾਂ ਦੁਬਾਰਾ ਤੋਂ ਦਿਖਾਈਆਂ ਜਾਣ, ਜਿਵੇਂ ਇੰਸਟਾਲ ਕਰ ਦਿੱਤੀ ਗਈ ਸੀਗੀ slab. ਵੱਡੇ ਸਵਾਲ ਉੱਠਦੇ ਨੇ, ਵੱਡਾ ਪ੍ਰੋਜੈਕਟ ਬਣਾਇਆ ਗਿਆ ਸੀ, ਲੋਕਾਂ ਦੇ ਕਰੋੜਾਂ ਰੁਪਏ ਲਗਾਏ ਗਏ ਸੀਗੇ। ਟ੍ਰੈਫਿਕ ਨੂੰ ਘਟਾਉਣ ਦੇ ਲਈ ਜੋ ਹੈ ਇਹ ਪੁਲ ਬਣਾਇਆ ਗਿਆ ਸੀਗਾ, ਇਹ bridge ਬਣਾਇਆ ਗਿਆ ਸੀਗਾ ਕਿ ਤਾਂ ਕਿ ਟ੍ਰੈਫਿਕ ਤੋਂ ਬਚਿਆ ਜਾ ਸਕੇ, ਤਾਂ ਇਹ ਖਿਲਵਾੜ ਲੋਕਾਂ ਦੀ ਜਾਨਾਂ ਦੇ ਨਾਲ ਹੋ ਰਿਹਾ ਹੈ। ਇਹ ਤਾਂ ਖੁਸ਼ਕਿਸਮਤੀ ਸੀਗੀ ਹਰ ਇੱਕ ਦੀ ਕਿ ਨੀਚੇ ਕੋਈ ਗੱਡੀ ਨਹੀਂ ਖੜੀ ਸੀ, ਕੋਈ ਜਾਨਵਰ ਨਹੀਂ ਬੈਠਾ ਸੀ, ਕੋਈ ਇਨਸਾਨ ਨਹੀਂ ਖੜਾ ਸੀਗਾ। ਪਰ ਲੇਕਿਨ ਇਹ ਵੀ ਬਹੁਤ ਵੱਡੀ ਗੱਲ ਹੈ ਕਿ slab ਹੀ ਜੋ ਨਵੇਂ ਪੁੱਲ ਤੋਂ ਗਿਰ ਜਾਂਦੀ ਹੈ ਨੀਚੇ। ਆ ਕਿਹੋ ਜਿਹੀ ਜਿਹੜੀ ਬਣਾਵਟ ਕੀਤੀ ਗਈ ਹੈ ਇਸ ਪੁਲ ਦੀ ਕਿ slab ਹੀ ਨੀਚੇ ਗਿਰ ਜਾਂਦੀ ਹੈ। ਇਹ ਇੰਨੀ ਵੱਡੀ ਗਲਤੀ, ਇਹ ਕੋਈ ਮਾਮੂਲੀ ਗਲਤੀ ਨਹੀਂ ਹੈ। ਨਵਾਂ ਜੋ ਹੈ ਪੁਲ ਬਣਾਇਆ ਗਿਆ ਸੀ, ਉੱਥੋਂ ਦੀ slab ਨੀਚੇ ਗਿਰ ਜਾਂਦੀ ਹੈ। ਹਾਲੇ ਤਾਂ ਸਿਰਫ ਇੱਕ slab ਗਿਰੀ ਹੈ, ਪਰ ਰੱਬ ਜਾਣਦਾ ਹੈ ਕਿ ਹੋਰ ਵੀ ਕੋਈ slab ਗਿਰ ਸਕਦਾ ਸੀਗਾ, ਹੁਣ ਵੀ ਕੋਈ ਹੋਰ slab ਗਿਰ ਸਕਦਾ ਇੱਥੇ। ਤਾਂ ਇਹ ਐਲੀਵੇਟਿਡ ਰੋਡ ਦੇ ਹਾਲਾਤ ਤੁਸੀਂ ਦੇਖ ਸਕਦੇ ਹੋ। ਤੁਸੀਂ ਵੀ ਜੋ ਹੈ ਕਹੋਗੇ ਕਿ ਜਿਹੜੀ ਇਹ ਪੂਰੀ ਪ੍ਰੋਜੈਕਟ ਨੂੰ ਤਿਆਰ ਕੀਤਾ ਗਿਆ ਹੈ, ਇਹ ਜੋ ਗੈਪ ਵੀ ਵਿੱਚ ਹੈਗੇ ਨੇ ਸਲੈਬਸ ਦੇ, ਇੱਕ slab ਗਿਰਨ ਤੋਂ ਬਾਅਦ ਹੋਰ ਜ਼ਿਆਦਾ ਡਰ ਲੱਗ ਜਾਂਦਾ ਹੈ ਲੋਕਾਂ ਨੂੰ ਵੀ ਕਿ ਹੋਰ ਵੀ ਜਿਹੜੀ slab ਹੈ ਉਹ ਗਿਰ ਸਕਦੀ ਹੈ ਇੱਥੇ ਪੁਲ ਤੋਂ। ਜਿਸ ਪੁਲ ਨੂੰ ਦੇਖ ਕੇ ਲੋਕ ਬਹੁਤ ਖੁਸ਼ ਸੀਗੇ, ਬਹੁਤ ਜ਼ਿਆਦਾ ਆਪਣੇ ਆਪ ਨੂੰ ਖੁਸ਼ਕਿਸਮਤ ਮੰਨ ਰਹੇ ਸੀ ਕਿ ਸਾਡੇ ਲੁਧਿਆਣਾ ਦੇ ਵਿੱਚ ਜਿਹੜਾ 2020 ਦੇ ਵਿੱਚ ਪੁਲ ਬਣਨਾ ਸੀਗਾ, 2024 ਦੇ ਵਿੱਚ ਬਣ ਕੇ ਤਿਆਰ ਹੋ ਚੁੱਕਿਆ। ਲੇਕਿਨ ਉਹ ਵੀ ਕਿਸ ਤਰੀਕੇ ਦਾ ਕਿ ਉਧਰੋਂ ਜਿਹੜੇ ਹੈ ਸੀਮੈਂਟ ਦੇ ਬਣੇ slab ਨੀਚੇ ਗਿਰ ਰਹੇ ਨੇ ਖਿਡੌਣਿਆਂ ਦੀ ਤਰ੍ਹਾਂ। ਇਹ ਪੁਲ ਦੇ ਉੱਤੋਂ ਜਿਹੜੇ slab ਗਿਰ ਰਹੇ ਨੇ, ਹਲੇ ਤਾਂ ਸਿਰਫ ਇੱਕ ਹੀ slab ਗਿਰਿਆ ਹੈ। ਗੁਰੂ ਸਾਹਿਬ ਦਾ ਸ਼ੁਕਰਾਨਾ ਕਰਦੇ ਆ ਕਿ ਨੀਚੇ ਕੋਈ ਮੌਜੂਦ ਨਹੀਂ ਸੀਗਾ, ਕੋਈ ਜਾਨੀ ਨੁਕਸਾਨ ਨਹੀਂ ਹੋਇਆ, ਲੇਕਿਨ ਕੋਈ ਵੀ ਨੀਚੇ ਖੜਿਆ ਹੋ ਸਕਦਾ ਸੀ। ਤੁਸੀਂ ਨੀਚੇ ਵੀ ਦੇਖ ਸਕਦੇ ਹੋ, ਤਸਵੀਰਾਂ ਦਿਖਾਓ ਕਿ ਨੀਚੇ ਪਾਰਕਿੰਗ ਹੁੰਦੀ ਹੈ, ਗੱਡੀਆਂ ਖੜੀਆਂ ਹੁੰਦੀਆਂ ਨੇ, ਬਟ ਜਦੋਂ ਇਹ slab ਗਿਰੀ ਉਦੋਂ ਕੋਈ ਨਹੀਂ ਖੜਾ ਸੀਗਾ, ਉਦੋਂ ਕੋਈ ਗੱਡੀ ਪਾਰਕ ਨਹੀਂ ਸੀਗੀ, ਲੇਕਿਨ ਕਿੰਨਾ ਨੁਕਸਾਨ ਹੋ ਸਕਦਾ ਸੀਗਾ।
ਤੇ ਸਵਾਲ ਵੱਡੇ ਉੱਠਦੇ ਨੇ, ਇਹ ਗੈਪ ਵੀ ਭਰੇ ਹੋਣੇ ਚਾਹੀਦੇ ਨੇ। ਪਹਿਲੀ ਗੱਲ ਤਾਂ ਜਿਹੜਾ ਇਹ ਪੁਲ ਬਣਾਇਆ ਗਿਆ, slab ਲਗਾਏ ਗਏ ਨੇ, ਇੱਥੇ ਗੈਪ ਵੀ ਹੋਣੇ ਚਾਹੀਦੇ ਨੇ। ਪੰਜਾਬ ਦੇ ਲੁਧਿਆਣਾ ਦੇ ਵਿੱਚ ਫਿਰੋਜ਼ਪੁਰ ਰੋਡ ਦੇ ਉੱਤੇ ਬਣੇ ਇਸ ਐਲੀਵੇਟਿਡ ਪੁਲ ਦੀ ਭਾਰਤ ਨਗਰ ਚੌਂਕ ਦੇ ਉੱਤੇ slab ਗਿਰੀ ਹੈ। ਗਨੀਮਤ ਰਹੀ ਹੈ ਕਿ ਕੋਈ ਵਾਹਨ ਚਾਲਕ ਜਾਂ ਫਿਰ ਪੈਦਲ ਵਿਅਕਤੀ ਪੁਲ ਦੇ ਉਸ ਸਮੇਂ ਨੀਚੇ ਨਹੀਂ ਸੀਗਾ ਜਾਂ ਫਿਰ ਕਿਸੇ ਵੀ ਵਿਅਕਤੀ ਦੀ ਜੋ ਹੈ ਜਾਨ ਨਹੀਂ ਗਈ। slab ਗਿਰਨ ਦੇ ਨਾਲ NHAI ਦੇ ਉੱਤੇ ਵੱਡੇ ਸਵਾਲ ਉੱਠਦੇ ਨੇ, ਲਾਪਰਵਾਹੀ ਸਾਹਮਣੇ ਆਂਦੀ ਹੈ, ਪੋਲ ਖੁੱਲ ਜਾਂਦੀ ਹੈ ਇਸ ਚੀਜ਼ ਦੀ ਕਿ ਕਿੰਨੀ ਜੋ ਹੈ ਲਾਪਰਵਾਹੀ ਦੇ ਨਾਲ ਇਸ ਨੂੰ ਬਣਾਇਆ ਗਿਆ ਹੋਵੇਗਾ ਕਿ slab ਨੀਚੇ ਗਿਰ ਰਹੀ ਹੈ। ਬਹੁਤ ਵਿਸ਼ਵਾਸ ਸੀਗਾ ਲੋਕਾਂ ਨੂੰ ਕਿ ਖੁਸ਼ ਵੀ ਹੋਏ ਸੀਗੇ ਲੋਕ ਕਿ ਹੁਣ ਟ੍ਰੈਫਿਕ ਤੋਂ ਨਿਜਾਤ ਪਾਈ ਜਾਏਗੀ, ਹੁਣ ਥੋੜੇ ਸਮੇਂ ਦੇ ਵਿੱਚ ਹੀ ਪਹੁੰਚ ਜਾਵਾਂਗੇ। ਤਾਂ ਪੁਲ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਪੁਲ ਤੋਂ slab ਨੀਚੇ ਗਿਰੀ ਹੈ। ਹੁਣ ਇਸ ਵੇਲੇ ਦੀਆਂ ਤਸਵੀਰਾਂ ਨੇ ਇਹ, ਕੱਲ ਜਿਹੜੀ ਇਹ slab ਗਿਰੀ ਸੀ, ਹੁਣ ਦੁਬਾਰਾ ਤੋਂ ਇੰਸਟਾਲ ਕਰ ਦਿੱਤੀ ਗਈ ਹੈ। ਇਦਾਂ ਲੱਗ ਰਿਹਾ ਕਿ ਸਿਰਫ ਇੱਕ ਜੁਗਾੜ ਲਗਾਇਆ ਗਿਆ ਹੈ। ਭਾਰਤ ਨਗਰ ਚੌਂਕ ਦੇ ਉੱਤੇ ਮੌਜੂਦ ਲੋਕਾਂ ਨੇ ਵੀ ਦੱਸਿਆ ਹੈ ਕਿ ਜਿਹੜਾ ਕੱਲ ਸਵੇਰੇ ਲੋਕਾਂ ਨੇ ਇਸ ਪੁਲ ਦੇ ਉੱਤੋਂ ਦੀ ਇਹ slab ਗਿਰਦੀ ਹੋਈ ਦੇਖੀ, ਬਾਉਂਡਰੀ ਦੀ ਇਹ slab ਹੈਗੀ ਹੈ ਨੀਚੇ ਗਿਰਦੀ ਹੋਈ ਦੇਖੀ। ਲੋਕਾਂ ਨੇ ਕਿਹਾ ਕਿ ਟ੍ਰੈਫਿਕ ਪੁਲਿਸ ਅਤੇ NHAI ਤੋਂ ਨੂੰ ਜੋ ਸੂਚਿਤ ਕੀਤਾ ਗਿਆ ਹੈ, ਸਵੇਰੇ ਕਰੀਬ 10:30 ਵਜੇ NHAI ਦਾ ਜੋ ਹੈ ਮੇਨਟੇਨੈਂਸ ਵਿਭਾਗ ਟੀਮ ਪੂਰਾ ਕ੍ਰੇਨ ਦੇ ਨਾਲ ਇੱਥੇ ਟੀਮ ਲੈ ਕੇ ਪੁਲ ਦੇ ਉੱਤੇ ਪਹੁੰਚੇ ਤੇ ਪੁਲ ਦੇ ਉੱਤੇ ਬੈਰੀਕੇਟਿੰਗ ਕਰਕੇ ਕੁਝ ਹਿੱਸਾ ਬਲੌਕ ਕੀਤਾ ਗਿਆ। ਕਰੀਬ 4 ਤੋਂ 5 ਘੰਟੇ ਦੀ ਕੜੀ ਮੁਸ਼ੱਕਤ ਦੇ ਨਾਲ ਵੈਲਡਿੰਗ ਵਗੈਰਾ ਕਰਕੇ ਜੋ ਹੈ slab ਨੂੰ ਫਿਰ ਤੋਂ ਇੰਸਟਾਲ ਕੀਤਾ ਗਿਆ, ਫਿਰ ਤੋਂ ਲਗਾਇਆ ਗਿਆ ਤੇ ਹੁਣ ਜੋ ਹੈ 40 ਫੁੱਟ ਦੀ ਉਚਾਈ, 40 ਫੁੱਟ ਦੀ ਉਚਾਈ ਤੋਂ ਜੋ ਹੈ slab ਗਿਰੀ ਹੈ। ਰਵਿਵਾਰ ਹੋਣ ਦੇ ਕਾਰਨ ਲੋਕਾਂ ਦਾ ਜੋ ਹੈ ਇੱਥੇ ਆਣਾ ਜਾਣਾ ਘੱਟ ਸੀਗਾ, ਪਰ ਵੱਡਾ ਹਾਦਸਾ ਹੋ ਸਕਦਾ ਸੀ। ਵੱਡਾ ਹਾਦਸਾ ਹੁਣ ਉਹ ਟਲਿਆ। ਕੋਈ ਗੱਡੀ ਨਹੀਂ ਸੀ, ਕੋਈ ਇਨਸਾਨ ਨਹੀਂ ਸੀ ਖੜਾ ਇੱਥੇ, ਕੋਈ ਜਵਾਕ ਵੀ ਖੜਿਆ ਹੋ ਸਕਦਾ ਸੀ, ਕੋਈ ਜਾਨਵਰ ਹੋ ਸਕਦਾ ਸੀ ਤੇ ਉਸਦਾ ਕੀ ਬਣਦਾ? ਫਿਰ ਤਾਂ ਹੋਰ ਵੱਡੇ ਸਵਾਲ ਉੱਠਣੇ ਸੀ ਕਿ ਕਿਸ ਤਰੀਕੇ ਦੇ ਨਾਲ ਇਸ ਨੂੰ ਬਣਾਇਆ ਗਿਆ। ਨਵਾਂ ਹੀ ਪੁਲ ਹੈ, ਹਲੇ ਤਾਂ ਹਫਤੇ ਪਹਿਲੇ ਹੀ ਇਸ ਨੂੰ ਬਣਾਇਆ ਗਿਆ। ਕਰੀਬ 700 ਕਰੋੜ ਦੀ ਲਾਗਤ ਦੇ ਨਾਲ 7 ਸਾਲਾਂ ਵਿੱਚ ਇਸ ਪੁਲ ਦਾ ਨਿਰਮਾਣ ਕੀਤਾ ਗਿਆ। ਪੁਲ ਸ਼ੁਰੂ ਹੋਣ ਤੋਂ ਪਹਿਲਾਂ NHAI ਦੇ ਅਧਿਕਾਰੀਆਂ ਨੇ ਪੁਲ ਦੀ ਮਜ਼ਬੂਤੀ ਵਗੈਰਾ ਤੇ ਮਾਪਦੰਡਾਂ ਦੇ ਉੱਤੇ ਸ਼ਾਇਦ ਧਿਆਨ ਨਹੀਂ ਦਿੱਤਾ, ਜਿਸ ਕਾਰਨ ਇਹ ਵੱਡਾ ਹਾਦਸਾ ਵਾਪਰਿਆ। ਹੁਣ ਤੁਹਾਨੂੰ ਲੈ ਕੇ ਚੱਲਾਂਗੇ ਇਸ ਪੁਲ ਦੇ ਉੱਪਰ, ਉੱਥੋਂ ਦਾ ਨਜ਼ਾਰਾ ਦਿਖਾਵਾਂਗੇ ਕਿ ਕਿੰਨੀ ਕੁ ਗਿਣਤੀ ਦੇ ਵਿੱਚ ਲੋਕ ਆ ਰਹੇ ਨੇ, ਕਿਤੇ ਤੁਹਾਨੂੰ ਦੱਸਾਂਗੇ ਕਿ ਇੱਥੇ ਆਣਾ ਤੁਹਾਡੇ ਲਈ ਸੁਰੱਖਿਅਤ ਹੈ ਜਾਂ ਨਹੀਂ। ਤਾਂ ਤੁਹਾਨੂੰ ਲੈ ਚੱਲਦੇ ਹਾਂ ਹੁਣ ਇਸ ਪੁਲ ਦੇ ਉੱਪਰ ਅਸੀਂ ਇਸ ਵੇਲੇ ਮੌਜੂਦ ਹਾਂ। ਤਾਂ ਤੁਸੀਂ ਦੇਖ ਸਕਦੇ ਹੋ ਕਿ ਇੱਥੇ ਇਹ slab ਸੀਗੀ ਜਿਹੜੀ ਗਿਰੀ ਹੈ ਤੇ ਇਸ ਨੂੰ ਸੀਮੈਂਟ ਦੇ ਨਾਲ ਜੋ ਹੈ ਇਸ ਦੀ ਮੁਰੰਮਤ ਕਰ ਦਿੱਤੀ ਗਈ ਹੈ, ਦੁਬਾਰਾ ਤੋਂ ਕਿਸੇ ਤਰੀਕੇ ਦੇ ਨਾਲ ਇਸ ਨੂੰ ਇੰਸਟਾਲ ਕਰ ਦਿੱਤਾ ਗਿਆ ਹੈ।
ਤੁਹਾਡੇ ਮੁਤਾਬਕ ਕੀ ਇਸ ਦੇ ਉੱਪਰ ਐਕਸ਼ਨ ਲੈਣਾ ਚਾਹੀਦਾ ਹੈ, ਕੀ ਹੋਣਾ ਚਾਹੀਦਾ ਹੈ? ਜ਼ਰੂਰ ਕਮੈਂਟਾਂ ਦੇ ਵਿੱਚ ਦੱਸੋ। ਇਹ ਹੈਗੇ ਨੇ ਹਾਲਾਤ ਇਸ ਪੁਲ ਦੇ, ਕੋਈ ਵੀ slab ਗਿਰ ਸਕਦੀ ਸੀਗੀ। ਫਿਲਹਾਲ ਇਹੀ slab ਜੋ ਹੈ ਨੀਚੇ ਗਿਰੀ ਹੈ। ਵਾਹਿਗੁਰੂ ਦਾ ਸ਼ੁਕਰ ਹੈ ਕਿ ਕੋਈ ਵੀ ਨੀਚੇ ਮੌਜੂਦ ਨਹੀਂ ਸੀਗਾ, ਕਿਸੇ ਦਾ ਨੁਕਸਾਨ ਨਹੀਂ ਹੋਇਆ। ਸਵਾਲ ਇਹ ਉੱਠਦਾ ਹੈ ਕਿ ਹੁਣ ਕਿੰਨੇ ਕੁ ਸੁਰੱਖਿਅਤ ਨੇ ਲੋਕ? ਜੇਕਰ ਇਸ ਪੁਲ ਦੇ ਥੱਲੇ ਕੋਈ ਖੜਾ ਹੁੰਦਾ ਹੈ, ਇਸ ਪੁਲ ਦੇ ਥੱਲੋਂ ਕੋਈ ਨਿਕਲਦਾ ਹੈ, ਤਾਂ ਕਿੰਨਾ ਕੁ ਸੁਰੱਖਿਅਤ ਹੈ ਉਹ ਇਨਸਾਨ? ਤਾਂ ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਇਹ slab ਦੀਆਂ, ਜਿਸ ਨੂੰ ਨਾਲ ਦੇ ਨਾਲ ਮੇਨਟੇਨੈਂਸ ਟੀਮ ਜਿਹੜੀ ਸੀਗੀ ਉਸਨੇ ਆ ਕੇ ਇਸ slab ਨੂੰ ਇੱਥੇ ਦੁਬਾਰਾ ਤੋਂ ਇੰਸਟਾਲ ਕਰ ਦਿੱਤਾ। ਕਿਸੇ ਤਰੀਕੇ ਦੇ ਨਾਲ ਜੁਗਾੜ ਲਗਾਇਆ ਗਿਆ ਹੈ। ਇਸ ਦੇ ਨਾਲ ਦੀਆਂ ਵੀ ਜਿਹੜੀਆਂ slab ਹੈਗੀਆਂ ਨੇ, ਉੱਥੇ ਵੀ ਥੋੜੀ ਜੋ ਹੈ ਉੱਥੇ ਦੇਖਿਆ ਜਾ ਸਕਦਾ ਹੈ ਕਿ ਉਹ ਟੁੱਟੀ ਹੋਈ ਨਜ਼ਰ ਆਈ ਸੀਗੀ। ਤਸਵੀਰਾਂ ਵਿੱਚ ਤੁਸੀਂ ਦੇਖੋਗੇ ਕਿ ਨਾਲ ਦੀ ਜਿਹੜੀ slab ਸੀਗੀ ਉਹ ਵੀ ਟੁੱਟੀ ਹੋਈ ਨਜ਼ਰ ਆਈ ਸੀਗੀ। ਤਾਂ ਹੁਣ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਉਸ slab ਦੀਆਂ ਜੋ ਕਿ ਨੀਚੇ ਗਿਰੀ ਸੀ, ਦੁਬਾਰਾ ਤੋਂ ਉੱਪਰ ਲਗਾ ਦਿੱਤੀ ਗਈ ਹੈ। ਤੁਹਾਡਾ ਇਸ ਦੇ ਬਾਰੇ ਕੀ ਕਹਿਣਾ, ਕੀ ਕਹੋਗੇ ਤੁਸੀਂ? ਜ਼ਰੂਰ ਸਾਨੂੰ ਕਮੈਂਟਾਂ ਦੇ ਵਿੱਚ ਦੱਸੋ। ਕਿਸ ਤਰੀਕੇ ਦੀ ਤੁਸੀਂ ਮੰਗ ਕਰਦੇ ਹੋ ਇਸ ਚੀਜ਼ ਨੂੰ ਲੈ ਕੇ, ਲੋਕਾਂ ਦੀ ਸੁਰੱਖਿਆ ਨੂੰ ਲੈ ਕੇ? ਕੋਈ ਵੀ ਨੀਚੇ ਖੜਿਆ ਹੋ ਸਕਦਾ ਹੈ। ਹਲੇ ਹੋਰ ਸਲੈਬਸ ਵੀ ਹੈਗੀਆਂ ਨੇ। ਰੱਬ ਕਰੇ ਕਿ ਹੋਰ ਦੁਬਾਰਾ ਤੋਂ ਇਸ ਤਰੀਕੇ ਦਾ ਕੋਈ ਨੁਕਸਾਨ ਕਿਸੇ ਦਾ ਨਾ ਹੋਵੇ। ਇਹ ਨਵਾਂ ਪੁਲ ਹੈ, ਐਲੀਵੇਟਿਡ ਰੋਡ। ਦੁਬਾਰਾ ਜਿਹੜਾ ਆਪਾਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਕੱਲ ਵੀ ਇਸ ਦੇ ਉੱਪਰ ਜੋ ਹੈ ਚਰਚਾ ਹੋਈ ਸੀ ਕਿ Daily Post Punjabi ਦੇ ਵੱਲੋਂ ਤਸਵੀਰਾਂ ਸ਼ੇਅਰ ਕੀਤੀਆਂ ਗਈਆਂ ਸਨ। ਇੱਕ ਵਾਰ ਫਿਰ ਤੁਹਾਨੂੰ ਲੈ ਕੇ ਆਏ ਕਿ ਕੀ ਹੁਣ ਇਸ ਦੀ ਕੀ ਇਹਦੀ ਜੋ ਹੈ ਹਾਲਤ ਹੈਗੀ ਹੈ, slab ਕਿਸ ਤਰੀਕੇ ਦੇ ਨਾਲ ਇੱਥੇ ਮੁਰੰਮਤ ਕਰਾਈ ਗਈ ਹੈ। ਬੈਰੀਕੇਟਿੰਗ ਕਰਕੇ ਇਸ ਦੀ ਪੂਰੀ ਮੁਰੰਮਤ ਹੋਈ, ਇਸ ਨੂੰ ਇੰਸਟਾਲ ਕੀਤਾ ਗਿਆ, ਬੈਰੀਕੇਟਿੰਗ ਕੀਤੀ ਗਈ ਸੀਗੀ। ਤਾਂ ਮੇਨਟੇਨੈਂਸ ਟੀਮ ਦੇ ਲੋਕਾਂ ਵੱਲੋਂ ਕਿਵੇਂ ਕਿਹਾ ਜਾ ਸਕਦਾ ਹੈ ਕਿ ਇਹ ਗਿਰੀ ਨਹੀਂ ਹੈ, ਇਸ ਨੂੰ ਉਤਾਰਿਆ ਗਿਆ ਹੈ? ਇਸ ਤਰੀਕੇ ਦੇ ਨਾਲ ਕੋਈ slab ਉਤਾਰੀ ਜਾਂਦੀ ਹੈ ਪੁਲ ਦੇ ਉੱਪਰ? ਤੁਸੀਂ ਖੁਦ ਸੋਚੋ, ਤੁਹਾਡਾ ਇਸ ਦੇ ਬਾਰੇ ਕੀ ਕਹਿਣਾ ਹੈ? ਕਿਸੇ ਦੀ ਜਾਨ ਦੀ ਪਰਵਾਹ ਨਾ ਕਰਦੇ ਹੋਏ ਇਸ slab ਦੀ ਤੁਸੀਂ ਹਾਲਤ ਦੇਖ ਸਕਦੇ ਹੋ, ਕਿਵੇਂ ਇਸ ਨੂੰ ਜੋੜਿਆ ਗਿਆ। ਹਲੇ ਹੋਰ ਵੀ ਸਲੈਬਸ ਹੈਗੀਆਂ ਨੇ, ਕੀ ਪਤਾ, ਰੱਬ ਜਾਣਦਾ ਕਿ ਹੁਣ ਕੀ ਹੋਣਾ, ਬਟ ਵਿਸ਼ਵਾਸ ਦਿਵਾਇਆ ਗਿਆ ਲੋਕਾਂ ਨੂੰ ਕਿ ਜ਼ਰੂਰ ਇਸ ਦੀ ਚੈਕਿੰਗ ਕੀਤੀ ਜਾਵੇਗੀ। ਲੋਕਾਂ ਨੇ ਮੰਗ ਕੀਤੀ ਹੈ ਇਸ ਦੀ ਚੈਕਿੰਗ ਕਰੋ, ਚਾਹੇ ਇਸ ਪੁਲ ਨੂੰ ਥੋੜੇ ਦੇਰ ਦੇ ਲਈ ਬੰਦ ਕਰ ਦਿਓ, ਲੇਕਿਨ ਜਲਦਬਾਜ਼ੀ ਦੇ ਵਿੱਚ ਕੋਈ ਐਸਾ ਕੰਮ ਨਾ ਕੀਤਾ ਜਾਵੇ ਕਿ ਲੋਕਾਂ ਦੀ ਜਾਨੀ ਮਾਲੀ ਨੁਕਸਾਨ, ਕਿਸੇ ਦੀ ਜਾਨ ਦੀ ਕੋਈ ਵੀ ਜੋ ਹੈ ਨੁਕਸਾਨ ਨਾ ਹੋਵੇ ਕਿਸੇ ਦੀ ਜਾਨ ਦਾ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ।
ਇੱਕ ਵਾਰ ਫਿਰ ਡੇਲੀ ਪੋਸਟ ਪੰਜਾਬੀ ਦੇ ਵੱਲੋਂ ਸ਼ੇਅਰ ਕੀਤਾ ਜਾ ਰਿਹਾ ਹੈ। ਤਾਂ ਇਹ ਸੀਗੀਆਂ ਤਸਵੀਰਾਂ ਉਸ ਪੁਲ ਦੀਆਂ, ਐਲੀਵੇਟਿਡ ਪੁਲ ਦੀਆਂ, ਜਿਸ ਦੀ slab ਲੁਧਿਆਣਾ ਦੇ ਇਸ ਫਿਰੋਜ਼ਪੁਰ ਰੋਡ, ਭਾਰਤ ਨਗਰ ਚੌਕ ਦੀ ਰੋਡ ਦੇ ਉੱਪਰ ਗਿਰ ਚੁੱਕੀ ਹੋਈ ਸੀਗੀ। ਦੁਬਾਰਾ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਨੇ ਅਸੀਂ ਤਸਵੀਰਾਂ ਕਿ ਕੀ ਹਾਲਤ ਹੈ ਉਸ slab ਦੀ। ਜੁੜੇ ਰਹੋ ਸਾਡੇ ਨਾਲ, ਮੈਂ ਤੁਹਾਡੇ ਨਾਲ Anchal Jaggi with camera person Shahnawaz.